ਪਿਓ ਗਿਆ ਆਪਣੇ ਮੁੰਡੇ ਵਾਸਤੇ ਰਿਸ਼ਤਾ ਦੇਖਣ, ਪਰ ਕੁੜੀ ਦੀ ਮਾਂ ਨਾਲ ਆਪਣਾ ਹੀ ਟਾਂਕਾ ਕਰਤਾ ਫਿੱਟ। ਵਿਆਹ ਤੋਂ ਥੋੜੇ ਦਿਨ ਪਹਿਲਾਂ ਕੁੜਮ ਕੁੜਮਣੀ ਹੋਏ ਫਰਾਰ। ਦੋਸਤੋ, ਅਕਸਰ ਹੀ ਜਦੋਂ ਧੀ ਪੁੱਤ ਜਵਾਨ ਹੋ ਜਾਂਦੇ ਨੇ ਤਾਂ ਮਾਂ-ਪਿਓ ਉਹਨਾਂ ਵਾਸਤੇ ਰਿਸ਼ਤੇ ਭਾਲਣ ਲੱਗ ਜਾਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਇੱਕ 10 ਬੱਚਿਆਂ ਦਾ ਪਿਓ ਆਪਣੇ ਸਭ ਤੋਂ ਵੱਡੇ ਮੁੰਡੇ ਲਈ ਲੜਕੀ ਦੇਖਣ ਗਿਆ ਸੀ ਅਤੇ ਜਿਸ ਘਰ ਉਹ ਲੜਕੀ ਦੇਖਣ ਗਿਆ ਸੀ, ਉਸ ਔਰਤ ਦੇ ਵੀ 7 ਬੱਚੇ ਸੀ, ਜਿਨ੍ਹਾਂ ਵਿੱਚੋਂ ਉਹ ਆਪਣੇ ਮੁੰਡੇ ਲਈ ਵੱਡੀ ਲੜਕੀ ਦਾ ਰਿਸ਼ਤਾ ਦੇਖਣ ਗਿਆ ਸੀ। ਪਰ ਮੁੰਡੇ ਦੇ ਪਿਓ ਨੇ ਆਪਣੇ ਮੁੰਡੇ ਦੇ ਰਿਸ਼ਤੇ ਦੇ ਨਾਲ-ਨਾਲ ਕੁੜੀ ਦੀ ਮਾਂ ਨਾਲ ਆਪਣਾ ਹੀ ਟਾਂਕਾ ਫਿੱਟ ਕਰ ਲਿਆ। ਟਾਂਕਾ ਵੀ ਇਹੋ ਜਿਹਾ ਫਿੱਟ ਹੋਇਆ ਕਿ ਮੁੰਡਾ ਕੁੜੀ ਦੇ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਕੁੜਮ ਕੁੜਮਣੀ ਫਰਾਰ ਹੋ ਗਏ। ਸੋ ਜਿਸ ਘਰ ਵਿੱਚ ਮੁੰਡਾ ਕੁੜੀ ਦੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਸੀ, ਉਸੇ ਘਰ ਵਿੱਚੋਂ 10 ਬੱਚਿਆਂ ਦਾ ਪਿਓ 7 ਬੱਚਿਆਂ ਦੀ ਮਾਂ ਨੂੰ ਲੈ ਕੇ ਭੱਜ ਗਿਆ। ਇਹ ਸਾਰੀ ਘਟਨਾ ਯੂਪੀ ਦੇ ਕਾਸਗੰਜ ਦੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।